ਚੱਲ ਕੋਈ ਗੱਲ ਨਹੀਂ।
ਪੰਜਾਬ ਸ਼੍ਰੀ ਗੌਰਵ ਯਾਦਵ ਜੀ ਜਿਹਦੇ ਦਿਸ਼ਾ ਨਿਰਦੇਸ਼ ਮੁਤਾਬਕ ਮਾਨਯੋਗ ਸ਼੍ਰੀ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਿਮ ਮੀਰ ਜੀ ਦੇ ਲੀਡਰਸ਼ਿਪ ਵਿੱਚ ਆਪਾਂ ਬਟਾਲਾ ਪੁਲਿਸ ਵੱਲੋਂ ਸਪੈਸ਼ਲ ਜਿਹੜੀ ਹੈ ਪੈਟਰੋਲਿੰਗ ਕੀਤੀ ਜਾ ਰਹੀ ਹੈ ਦਿਨ ਰਾਤ। ਦਿਨ ਵੇਲੇ ਫਲੈਗ ਮਾਰਚ, ਸਾਰੀਆਂ ਜਿੰਨੇ ਵੀ ਨਾਕਾ ਨੇ ਉੱਪਰ ਸਿਟੀ ਨੂੰ ਇਨਰ ਨਾਕੇ, ਆਊਟਸਕਰਟ ਜਿੰਨੇ ਵੀ ਹੈਗੇ ਆ, ਉਹ ਸਾਰਾ ਨਾਕਾਬੰਦੀ ਕਰਕੇ ਪੂਰਾ ਸਿਟੀ ਨੂੰ ਸੀਲ ਕੀਤਾ ਗਿਆ। ਕਿਸੇ ਤਰ੍ਹਾਂ ਦਾ ਕੋਈ ਅਣਸੁਖਾਵੀਂ ਘਟਨਾ ਨਾ ਕੋਈ ਹੋਵੇ, ਤਾਂ ਜੋ ਜਿਹੜਾ ਆਜ਼ਾਦੀ ਦਾ ਦਿਹਾੜਾ ਲੋਕ ਅਮਨ ਅਮਾਨ ਨਾਲ ਮਨਾਉਣ। ਬਿਲਕੁਲ ਜੀ, ਬਿਲਕੁਲ। ਲੋਕਾਂ ਵਾਸਤੇ ਸਾਡੀ ਇਹੋ ਅਪੀਲ ਹੈ ਬਟਾਲਾ ਪੁਲਿਸ ਦੀ ਕਿ ਤੁਸੀਂ ਆਪ ਆਪਣਾ ਜਾਗਰੂਕ ਰਹਿਣ ਤੇ ਪੁਲਿਸ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ। ਜਦੋਂ ਕੋਈ ਉਹਨਾਂ ਨੂੰ ਕੋਈ ਇਹੋ ਜਿਹੀ ਇਨਫੋਰਮੇਸ਼ਨ ਮਿਲਦੀ ਹੈ ਕਿ ਕੋਈ ਗਲਤ ਅਨਸਰ ਉਹਨਾਂ ਨੂੰ ਨਜ਼ਰ ਆਉਂਦਾ, ਸਾਨੂੰ ਇਮੀਡੀਏਟ ਦੱਸਣ। ਸਾਡੀਆਂ ਪੈਟਰੋਲਿੰਗ ਪਾਰਟੀਆਂ ਅਸੀਂ ਹੁਣੇ ਦੇਖੋ ਦਿਨ ਰਾਤ ਸਾਡੀਆਂ 14 ਪੈਟਰੋਲਿੰਗ ਪਾਰਟੀਆਂ ਰਾਤ ਨੂੰ ਚੱਲ ਰਹੀਆਂ। ਇੰਡਸਟਰੀ ਏਰੀਆ ਸਾਰੇ ਸਿਟੀ ਪੂਰਾ ਕਵਰ ਕੀਤਾ ਹੋਇਆ ਔਰ ਪਲੱਸ ਰੇਲਵੇ ਰੋਡ, ਇੱਧਰ ਆਪਣਾ ਸਿਨੇਮਾ ਰੋਡ, ਇਸ ਤਰ੍ਹਾਂ ਆਪਣਾ ਅਲੀਵਾਲ ਰੋਡ, ਸਾਰੇ ਪਾਸੇ ਕਵਰ ਹੋਇਆ। ਉਹ ਹਮੇਸ਼ਾ ਸਿਟੀ ਏਰੀਆ ਕਰਾਊਡਿੰਗ ਹੋਣ ਕਰਕੇ ਹਰ ਵੇਲੇ ਸੈਂਸਿਟਿਵ ਰਹਿੰਦੀ ਹੈ, ਪਰ ਆਪਾਂ ਲੋਕਾਂ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਬਣੀ ਰਵੇ ਕਿ ਆਪਾਂ ਹਰ ਵੇਲੇ ਸਾਡੀ ਪ੍ਰੈਜ਼ੈਂਸ ਜਿਹੜੀ ਹੈ ਉਹ ਹੈਗੀ ਹੈ।
ਆਜ਼ਾਦੀ ਦਿਹਾੜਾ, ਉਹਦੇ ਨਾਲ ਨਾਲ ਸ਼ਾਇਦ ਜਨਮਾਸ਼ਟਮੀ ਦਾ ਤਿਉਹਾਰ ਵੀ ਹੈ।
ਬਿਲਕੁਲ ਜੀ, ਬਿਲਕੁਲ। ਜਨਮਾਸ਼ਟਮੀ ਦੇ ਤਿਉਹਾਰ ਦੇ ਮੱਦੇਨਜ਼ਰ ਰੱਖਦੇ ਹੋਏ ਵੀ ਆਪਾਂ ਸਾਰੇ ਜਿਹੜੇ ਆ ਪੁਖਤਾ ਪ੍ਰਬੰਧ ਜੋ ਗਾਈਡਲਾਈਨਸ ਹੈਗੀਆਂ ਉਹਨਾਂ ਕੀਤੇ ਗਏ।